ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਸਾਹਨੀ ਦੇ ਖਲਿਆਣ ਦੇ ਵਿੱਚ ਦੇਰ ਰਾਤ ਜ਼ਬਰਦਸਤ ਧਮਾਕਾ ਹੋਣ ਦੀ ਇੱਕ ਖਬਰ ਸਾਹਮਣੇ ਆਈ। ਦਰਅਸਲ ਪਿੰਡ ਖਲਿਆਣ ਤੇ ਸਾਹਨੀ ਦੇ ਵਿਚਕਾਰ ਦੇਰ ਰਾਤ ਕਰੀਬ ਢਾਈ ਵਜੇ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਦੋ ਵੱਜ ਕੇ ਚਾਲੀ ਮਿੰਟ ਤੇ ਅਸਮਾਨ ਤੋਂ ਇੱਕ ਪੁਰਜ਼ਾ ਡਿੱਗਿਆ, ਜਿਸ ਦੇ ਨਾਲ ਜ਼ੋਰਦਾਰ ਧਮਾਕਾ ਹੋਇਆ ਤੇ ਜ਼ਮੀਨ ਤੇ ਕਰੀਬ ਸੱਤ ਤੋਂ ਅੱਠ ਫੁੱਟ ਗਹਿਰਾ ਖੱਡਾ ਹੋ ਗਿਆ। ਲੋਕਾਂ ਦੇ ਦੱਸਣ ਮੁਤਾਬਕ ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਲੇ ਦੁਆਲੇ ਦੇ ਕਈ ਪਿੰਡਾਂ ਤੱਕ ਇਸ ਦੀ ਆਵਾਜ਼ ਗਈ ਹੈ, ਜਿਸ ਕਾਰਨ ਇਲਾਕੇ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਤੜਕਸਾਰ ਢਾਈ ਤੋਂ ਤਿੰਨ ਵਜੇ ਦੇ ਵਿਚਕਾਰ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ ਹੈ। ਧਮਾਕੇ ਤੋਂ ਤੁਰੰਤ ਬਾਅਦ ਸਾਇਰਨ ਵੱਜਣਾ ਸ਼ੁਰੂ ਹੋ ਗਿਆ, ਜਿਸ ਦੇ ਨਾਲ ਇੱਕ ਨਾੜ ਦੇ ਖੇਤ ਨੂੰ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਹੈ। ਹਾਲਾਂਕਿ ਗੱਡੀ ਫਸ ਜਾਂਦੀ ਹੈ, ਜਦ ਕਾਫੀ ਜੱਦੋ-ਜਹਿਦ ਤੋਂ ਬਾਅਦ ਇਸ ਗੱਡੀ ਨੂੰ ਕੱਢਿਆ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ, ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਹਾਲਾਂਕਿ ਘਟਨਾ ਸੰਬੰਧੀ ਜਾਂਚ ਹੋ ਰਹੀ ਹੈ ਤੇ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਦਿਨ ਚੜ੍ਹਦਿਆਂ ਜਦ ਉਹਨਾਂ ਨੇ ਵੇਖਿਆ ਤਾਂ ਕਮਾਦ ਦੇ ਖੇਤ ਦੇ ਵਿੱਚ ਤਕਰੀਬਨ ਸੱਤ ਤੋਂ ਅੱਠ ਫੁੱਟ ਡੂੰਘਾ ਖੱਡਾ ਨਜ਼ਰ ਆਇਆ। ਮਿੱਟੀ ਕੋਈ ਸੌ ਫੁੱਟ ਤੱਕ ਫੈਲੀ ਹੋਈ ਸੀ। ਹਾਲਾਂਕਿ ਇਸ ਘਟਨਾ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਦੇਰ ਰਾਤ ਅਸਮਾਨ ਤੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਰਜਾ ਕਮਾਦ ਦੇ ਖੇਤ ਦੇ ਵਿੱਚ ਡਿੱਗਿਆ, ਜਿੱਥੇ ਅੱਠ ਫੁੱਟ ਡੂੰਘਾ ਟੋਇਆ ਹੋ ਗਿਆ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਤਾਂ ਹੋਰ ਇਸ ਬਾਬਤ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਰੇਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਚਾਰ ਸੌ ਤੋਂ ਪੰਜ ਸੌ ਗਜ ਤੱਕ ਅਰਾਊਂਡ ਜਿਹੜਾ ਹੁੰਦਾ ਉਹਦਾ ਜਿਹੜਾ ਡੇਂਜਰ ਏਰੀਆ ਹਨਾ ਸਾਡੇ।
ਮਿਸਾਈਲ ਆਈ ਆ। ਖਲਿਆਣ ਵਾਸੀਓ ਸੂ- ਖਲਿਆਣ ਵਾਸੀਓ ਸੂਚਿਤ ਹੋ ਜਾਓ, ਦੋ ਹਜ਼ਾਰ ਚੌਵੀ ਦੀ ਲੇਟੈਸਟ ਮਿਸਾਈਲ ਹੈ ਇਹ। ਸੋ ਕੋਈ ਵੀ ਲਾਈਟਲੀ ਨਾ ਲਵੇ। ਦਸ ਫੁੱਟ ਤੋਂ ਜ਼ਿਆਦਾ ਟੋਆ ਪੱਟ ਦਿੱਤਾ ਤੇ ਖੇਤ ਦਾ ਤੁਸੀਂ ਹਾਲ ਵੀ ਦੇਖ ਸਕਦੇ ਆ।
ਕੀ ਨਾਂ ਜੀ ਆਪਣਾ?
ਸਤਵਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਖਲਿਆਣ ਪਿੰਡ ਦੇ ਵਿੱਚ?
ਇਹ ਐਕਚੁਅਲੀ ਅੱਜ ਤੜਕਸਾਰ ਸਵੇਰੇ ਇੱਕ ਬਲਾਸਟ ਹੋਇਆ ਪਹਿਲਾਂ, ਜਿਹਦੀ ਆਵਾਜ਼ ਬੜੀ ਦੂਰ ਦੂਰ ਤੱਕ ਵੀ ਮਤਲਬ ਸੁਣਾਈ ਦਿੱਤੀ ਹੈ। ਉਸ ਤੋਂ ਬਾਅਦ ਸਾਇਰਨ ਦੀ ਆਵਾਜ਼ ਆਈ ਤੇ ਜਦੋਂ ਕਿ ਹੁਣ ਸਵੇਰੇ ਜਦੋਂ ਦਿਨ ਚੜ੍ਹਿਆ ਫਿਰ ਪਤਾ ਲੱਗਾ ਕਿ ਇੱਥੇ ਕੋਈ ਧਮਾਕਾ ਮਤਲਬ ਕਿ ਕੋਈ ਕਿਸੇ ਤਰ੍ਹਾਂ ਦਾ ਹੋਇਆ, ਜਿਹਦੇ ਵਿੱਚ ਹੁਣ ਪਤਾ ਨਹੀਂ ਇਹ ਡਰੋਨ ਦਾ ਧਮਾਕਾ ਸੀ ਜਾਂ ਕੋਈ ਕਿਸੇ ਤਰ੍ਹਾਂ ਦਾ ਸੀਗਾ। ਤੇ ਰਾਤ ਮਤਲਬ ਉਸ ਟਾਈਮ ਜੋ ਤੜਕ ਸਵੇਰ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਇੱਕਦਮ। ਤੇ ਪਰ ਹੁਣ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੌਕੇ ਤੇ ਮੇਰਾ ਖਿਆਲ ਸਰਕਾਰੀ ਮੁਲਾਜ਼ਮ ਜੋ ਵੀ ਆਏ ਹੋਣਗੇ, ਉਹਨਾਂ ਨੇ ਇੱਥੇ ਦੇਖਿਆ ਤੇ ਇੱਕ ਇਹ ਬਹੁਤ ਵੱਡਾ ਖੱਡਾ ਪਿਆ ਹੋਇਆ ਜਿੱਥੇ ਇਹ ਬਲਾਸਟ ਹੋਇਆ। ਇਹ ਕੋਈ ਤਕਰੀਬਨ ਦੋ ਪੈਂਤੀ ਚਾਲੀ ਤੜਕ ਸਵੇਰ ਦੀ ਗੱਲ ਹੈਗੀ ਹੈ। ਤੇ ਉਸ ਤੋਂ ਬਾਅਦ ਕਾਫੀ ਵਾਰ ਜੋ ਸਰਕਾਰੀ ਹਦਾਇਤਾਂ ਨੇ, ਸਾਇਰਨ ਕਾਫੀ ਵੱਜੇ ਨੇ ਉਸ ਤੋਂ ਬਾਅਦ, ਬਲਾਸਟ ਤੋਂ ਬਾਅਦ ਦੀ ਗੱਲ ਹੈ, ਤਿੰਨ ਚਾਰ ਵਾਰ ਇਹ ਸਾਇਰਨ ਵੱਜਦੇ ਰਹੇ ਕਾਫੀ ਦੇਰ ਤੱਕ। ਸੋ ਹੁਣ ਇਸ ਤਰ੍ਹਾਂ ਦੀ ਵੈਸੇ ਕੋਈ ਗੱਲ ਨਹੀਂ ਹੈਗੀ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆਪਾਂ?
ਲੋਕਾਂ ਨੂੰ ਅਪੀਲ ਤਾਂ ਇਹੀ ਕਰਨੀ ਚਾਹਾਂਗੇ ਕਿ ਲੋਕ ਸੰਜਮਤਾ ਬਣਾ ਕੇ ਰੱਖਣ। ਜੋ ਸਾਡੀ ਭਾਰਤੀ ਸੈਨਾ ਹੈ, ਉਹ ਬੜੀ ਸੂਝ-ਬੂਝ ਦੇ ਨਾਲ ਇਸ ਚੀਜ਼ ਨੂੰ ਹੈਂਡਲ ਕਰ ਰਹੀ ਹੈ। ਜੋ ਵੀ ਪਾਕਿਸਤਾਨ ਦੀ ਤਰਫੋਂ ਡਰੋਨ ਹਮਲਾ ਜਾਂ ਕਿਸੇ ਤਰ੍ਹਾਂ ਦਾ ਹੋਰ ਵੀ ਹਮਲਾ ਕੀਤਾ ਕਰ ਰਹੀ ਹੈ, ਉਹ ਭਾਰਤੀ ਸੈਨਾ ਬੜੀ ਬਖੂਬੀ ਉਹਦਾ ਮੂੰਹ ਤੋੜਵਾਂ ਜਵਾਬ ਦੇ ਰਹੀ ਹੈ। ਲੋਕਾਂ ਨੂੰ ਸੰਜਮਤਾ ਵਰਤਣੀ ਚਾਹੀਦੀ ਹੈ ਤੇ ਕਿਸੇ ਤਰ੍ਹਾਂ ਦਾ ਵੀ ਮਤਲਬ ਕਿ ਜੋ ਵੀ ਸਹਿਮ ਦਾ ਮਾਹੌਲ ਕ੍ਰੀਏਟ ਨਹੀਂ ਕਰਨਾ ਚਾਹੀਦਾ। ਸੋ ਇਹ ਜਿਹੜੀ ਔਖੀ ਘੜੀ ਹੈ, ਸਾਰਿਆਂ ਨੂੰ ਅਮ, ਰਲ ਮਿਲ ਕੇ ਬਤੀਤ ਕਰਨੀ ਚਾਹੀਦੀ ਹੈ। ਬਾਕੀ ਜੋ ਭਾਰਤੀ ਸੈਨਾ ਹੈ, ਉਹ ਪਾਕਿਸਤਾਨ ਦਾ ਜਵਾਬ ਬੜੇ ਮੂੰਹ ਤੋੜਵਾਂ ਜਵਾਬ ਬੜੀ ਸੂਝ-ਬੂਝ ਨਾਲ ਦੇ ਰਹੀ ਹੈ।
ਆਪਣਾ?
ਹਰਦੀਪ ਸਿੰਘ ਸਰਪੰਚ ਨਸੀਰਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸਵੇਰੇ ਸਵੇਰੇ ਖਲਿਆਣ ਪਿੰਡ ਦੇ ਵਿੱਚ ਹੋਇਆ?
ਇਹ ਦੇਖੋ ਜੀ, ਕੋਈ ਤਕਰੀਬਨ ਢਾਈ ਤਿੰਨ ਕੁ ਵਜੇ ਨਾ ਤੜਕੇ ਆਵਾਜ਼ ਆਈ ਸੀ, ਤਾਂ ਅਸੀਂ ਕੋਠੇ ਚੜ੍ਹ ਕੇ ਦੇਖਿਆ ਤਾਂ ਸਾਹਨੇ ਵਾਲੀ ਸਾਈਡ ਤੇ ਕੁਛ ਅੱਗ ਲੱਗਣ ਦੀ ਵੀ ਸ਼ਿਕਾਇਤ ਦੇਖੀ ਗਈ ਸੀ। ਤਾਂ ਉਹਦੇ ਕਰਕੇ ਫਿਰ ਸ਼ਾਇਦ ਕੋਈ ਮਿਲਟਰੀ ਵਾਲੇ ਵੀਰ ਵੀ ਆਏ ਹੋਊਗੇ ਰਾਤ ਨੂੰ। ਤਾਂ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਸੀ, ਉਹ ਆਉਂਦੀ ਫਸ ਗਈ। ਤੇ ਚਲੋ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਜੇ ਥੋੜ੍ਹਾ ਪਿੰਡ ਵੱਲ ਹੋ ਜਾਂਦਾ ਤਾਂ ਬਹੁਤ ਨੁਕਸਾਨ ਹੋਣਾ ਸੀ। ਦੇਖੋ, ਆਪਣੇ ਟੋਆ ਵੀ ਬਹੁਤ ਡੂੰਘਾ ਕੱਟਤਾ ਸੱਤ ਅੱਠ ਫੁੱਟ, ਤੇ ਦੋ ਦੋ ਖੇਤ ਤੱਕ ਮਿੱਟੀ ਪੱਟ ਕੇ ਮਾਰੀ ਆ। ਚਲੋ ਮਹਾਰਾਜ ਦੀ ਕਿਰਪਾ ਨਾਲ, ਉਹਦਾ ਹੁਕਮ ਆ, ਜੋ ਉਹਨੂੰ ਕਰਨਾ ਉਹੀ ਹੋਣਾ, ਪਰ ਬਚਾਅ ਹੋ ਗਿਆ ਪਿੰਡ ਦਾ। ਪਿੰਡ ਵੱਲ ਡਿੱਗ ਪੈਂਦਾ ਤਾਂ ਖਤਮ ਹੋਣਾ ਸੀ। ਇਹ ਪਰਮਾਤਮਾ ਦਾ ਬਹੁਤ ਸ਼ੁਕਰਾਨਾ। ਇਹਦੇ ਵਿੱਚ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਰਾਤ ਨੂੰ ਬਿਲਕੁਲ ਵੀ ਲਾਈਟਾਂ ਦਾ ਪ੍ਰਯੋਗ ਨਾ ਕਰਨ। ਅਸੀਂ ਆਪਣੇ ਵੀ ਨਸੀਰਾਬਾਦ ਪਿੰਡ ਰਾਤੀ ਸਾਰੀਆਂ ਲਾਈਟਾਂ ਬੰਦ ਕਰਾਈਆਂ, ਤਾਰਾਂ ਕੱਟੀਆਂ, ਬਿਲਕੁਲ ਘੁੱਪ ਹਨੇਰਾ ਸੀਗਾ ਜੀ। ਇੱਦਾਂ ਹੀ ਜਦ ਕਿਸੇ ਦੀ ਜਾਨ ਬਚਦੀ ਹੋਵੇ ਤਾਂ ਸਾਨੂੰ ਔਖੇ ਹੋ ਕੇ ਵੀ ਰਹਿਣਾ ਪੈਣਾ। ਇਸ ਕਰਕੇ ਆਪਣਾ ਆਪਣੇ ਲਾਈਟਾਂ ਨਾ ਬਾਲੋ, ਦਿਨੇ ਲੰਗਰ ਪਾਣੀ ਛਕ ਕੇ ਤੇ ਲੰਮੇ ਪੈ ਜਾਓ। ਇਸ ਕਰਕੇ ਆਪਣਾ ਬਚਾਓ ਦੇ ਵਿੱਚ ਵੀ ਬਚਾਅ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਦਸ ਤੜਕਸਾਰ ਕੋਈ ਦੋ ਚਾਲੀ ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਜੋ ਕਿ ਮੈਂ ਵੀਰ ਨੂੰ ਵੱਡਾ ਧਮਾਕਾ ਸੀ ਕਿ ਗਿੱਲੀ ਜ਼ਮੀਨ ਦੇ ਵਿੱਚ ਕਮਾਦ ਲੱਗਾ ਹੋਇਆ ਫਸਲ ਅੱਠ ਤੋਂ ਨੌਂ ਫੁੱਟ ਦੇ ਡੂੰਘਾ ਕਰੀਬ ਟੋਇਆ ਪੁੱਟਿਆ ਗਿਆ। ਇਹ ਹਾਦਸਾ ਪਿੰਡ ਸਾਹਨੀ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ, ਪੰਜਾਬ ਦੇ ਜ਼ਮੀਨ ਵਿੱਚ ਹੋਇਆ। ਇਸ ਪਾਸੇ ਪਿੰਡ ਖਲਿਆਣ ਹੈ, ਇਸ ਪਾਸੇ ਪਿੰਡ ਮਲਕਪੁਰ ਹੈ, ਇਸ ਪਾਸੇ ਨਸੀਰਾਬਾਦ, ਚੌਂ ਪਿੰਡਾਂ ਦੇ ਗੱਭੇ ਧਮਾਕਾ ਹੋਇਆ ਹੈ। ਮੈਂ ਉਹਨਾਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੱਡੂ ਵੰਡਦੇ ਸੀਗੇ, ਉਹਨਾਂ ਨੂੰ ਪੁੱਛੋ ਜਾ ਕੇ। ਅੱਜ ਫਿਰੋਜ਼ਪੁਰ ਇੱਕ ਘਰ ਦੇ ਉੱਤੇ ਧਮਾਕਾ ਹੋਇਆ, ਲੇਡੀਜ਼ ਰੋਟੀ ਪਕਾਉਂਦੇ ਆ ਸਾਰੀ ਸੜ ਗਈ, ਬੱਚੇ ਉਹਨਾਂ ਦੇ ਸੜ ਗਏ। ਇਸ ਕਰਕੇ ਇਹ ਜਿਹੜੀ ਜੰਗ ਹੈ ਬਹੁਤ ਮਾੜੀ ਚੀਜ਼ ਹੈ। ਅਰਦਾਸ ਕਰੋ ਮਹਾਰਾਜ ਅੱਗੇ, ਗੁਰੂ ਅੱਗੇ ਕਿ ਦੋਨਾਂ ਦੇਸ਼ਾਂ ਨੂੰ ਅਕਲ ਦਵੇ ਤੇ ਜੰਗ ਤੋਂ ਬਾਜ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਥੇ ਡਿੱਗੀ ਆ ਜੀ ਮਜੈਲ, ਦੇਖੋ ਜੀ ਕਿੱਡਾ ਟੋਆ ਪਾਤਾ। ਇਹ ਕਹਿੰਦੇ ਜੀ ਐਂਟੀ ਪਤਾ ਨਹੀਂ ਮਜਾਇਲ ਸਿਸਟਮ ਲਾਇਆ ਜਿਹਦੇ ਨਾਲ ਉਹ ਡਿਸਟਰੋਏ ਕਰ ਦਿੰਦੇ ਆ ਮਜਾਇਲ ਨੂੰ, ਪਰ ਇਹ ਮਿਸ ਹੋਈ ਹੋ ਆ ਜੀ। ਇਹ ਚੱਲੀ ਆ ਪੂਰੀ ਪ੍ਰੋਪਰ। ਦੇਖੋ ਜੀ, ਘੱਟੋ ਘੱਟ ਅੱਠ ਨੌ ਫੁੱਟ ਦਾ ਹੋਲ ਕਰ ਦਿੱਤਾ ਹੈ ਜ਼ਮੀਨ ਦੇ ਵਿੱਚ, ਤੇ ਮਿੱਟੀ ਦੇਖੋ ਜੀ ਕਿੱਡੀ ਦੂਰ ਦੂਰ ਚੱਕ ਕੇ ਮਾਰੀ ਹੋਈ ਆ। ਉਹ ਪਰੇ ਜਿਹੜੀ ਆ ਕਾਲਾ ਕਾਲਾ ਦੀ ਤਾਂ ਅੱਗ ਲੱਗ ਗਈ ਸੀ ਐਡੀ ਦੂਰ ਜਾ ਜਾ ਕੇ ਸਾਰੇ ਪਾਸੇ। ਤਾਂ ਫਾਇਰ ਫਾਇਰ ਬ੍ਰਿਗੇਡ ਮੰਗਾਈ ਸੀ ਤੇ ਉਹ ਅੜ ਗਈ ਵਿੱਚੇ ਹੀ। ਉੱਥੇ ਗਿੱਲਾ ਸੀ ਖੇਤ, ਉੱਚੇ ਹੀ ਅੜ ਗਈ ਉਹ। ਤੇ ਇਹ ਮਿਜ਼ਾਈਲ ਚੱਲੀ ਆ ਜੀ, ਚੱਕ ਕੇ ਨਹੀਂ ਲੈ ਕੇ ਗਏ, ਇਹ ਖਤਮ ਹੋ ਗਈ ਜਿੱਦਾਂ ਟੁਕੜੇ ਹੋਏ ਵਾਂ ਦੇ ਲੋਹੇ ਦੇ ਟੁਕੜੇ। ਮੁੰਡਾ ਲੈ ਕੇ ਖੜਾ। ਆਹ ਦੇਖੋ ਜੀ, ਮੈਟਲ ਆ ਸਾਰਾ ਇਹ ਤੇ, ਪਰ ਬਚਾਅ ਹੋ ਗਿਆ, ਸ਼ੁਕਰ ਆ ਕਿ ਪਿੰਡ ਤੋਂ ਬਾਹਰ ਚੱਲੀ ਆ। ਜੇ ਕਿਸੇ ਪਿੰਡ 'ਚ ਚੱਲ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ ਸੀ ਇਹਦੇ ਨਾਲ।